ਇਸ ਨੌਜਵਾਨ ਨੇ ਸਿੱਖੀ ਦਾ ਲੜ ਫੜਿਆ ਤੇ ਆਪਣੇ ਸਾਰੇ ਪਰਿਵਾਰ ਦੀ ਜੂਨ ਹੀ ਬਦਲ ਕੇ ਰੱਖ ਦਿੱਤੀ।
ਘਰੇ ਕੋਈ ਬੈਕਗ੍ਰਾਉਂਡ ਨਹੀਂ ਆਪਣਾ ਨਿਹੰਗ ਸਿੰਘ ਵਾਲਾ, ਸਾਰੇ ਨਾਰਮਲ ਹੀ ਹੈ ਜੀ।
ਅੱਛਾ, ਸਾਰੇ ਨੋਰਮਲ ਜਿਵੇਂ ਰਹਿੰਦੇ ਆ ਫੈਮਿਲੀ।
ਹਾਂ, ਈਵਨ ਕਿ ਅੰਮ੍ਰਿਤ ਵੀ ਨਹੀਂ ਛਕਿਆ ਅੱਧੀ ਫੈਮਿਲੀ ਨੇ ਤਾਂ।
ਅੱਛਾ ਜੀ, ਮਤਲਬ ਪਹਿਲੇ ਤੁਸੀਂ ਹੋ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਸੀ।
ਮੈਂ ਬਿਲਕੁਲ ਸਰ, ਮੈਂ ਹੀ ਇਹ।
ਨਾਲੇ ਹੱਸਦਾ ਕਹਿੰਦਾ ਕਿ ਜਦੋਂ ਮੈਂ ਸ਼ੁਰੂ ਸ਼ੁਰੂ ਚ ਨਿਤਨੇਮ ਕਰਨ ਲੱਗਿਆ ਤਾਂ 5-5 ਘੰਟੇ ਲੱਗ ਜਾਂਦੇ ਸੀ, ਪਰ ਅੱਜ ਦੇਖੋ ਕਿੰਨੀ ਮਿਹਰ ਹੈ ਤੇ ਹੁਣ ਦੇਖੋ ਮੇਰੇ ਮਹਾਰਾਜ ਨੇ ਮੈਨੂੰ ਇੱਥੇ ਰਾਜ ਕਰਨੇ ਲਾ ਦਿੱਤਾ, ਦੁਨਿਆਵੀ ਗੁਲਾਮੀ ਛੁਡਾ ਦਿੱਤੀ।
ਜਿਸ ਦਿਨ ਮੈਂ ਅੰਮ੍ਰਿਤ ਛਕਿਆ ਉਸ ਦਿਨ ਮੈਨੂੰ 4 ਘੰਟੇ ਲੱਗੇ ਜੀ ਨਿਤਨੇਮ ਕਰਨ ਨੂੰ ਹੀ।
ਅੱਛਾ ਜੀ।
ਪਹਿਲਾਂ ਕੋਈ ਇਦਾਂ ਦਾ ਸੀਗਾ ਨਹੀਂ, ਉਹ ਮਹਾਰਾਜ ਨੇ ਇਹ ਕਿ ਆਪਣੇ ਵੱਲ ਖਿੱਚ ਲਿਆ ਜੀ ਇੱਕਦਮ ਹੀ ਨਾ।
ਜੀ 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 ਜੀ।
ਪਹਿਲਾਂ ਅਸੀਂ ਨਾਰਮਲੀ ਇੱਧਰ ਉੱਧਰ ਘੁੰਮਦੇ ਰਹਿੰਦੇ ਸੀਗੇ ਬਸ, ਉਹ ਮਹਾਰਾਜ ਨੇ ਇਦਾਂ ਦੀ ਲਾਈ ਵੀ ਆਪਣੇ ਵੱਲ ਨੂੰ ਵੀ ਅਸੀਂ ਲਾਈਨ ਵੱਲ ਨੂੰ ਹੋ ਗਏ ਜੀ ਆਪਾਂ।
ਹਾਂ ਹਾਂ।
ਅਸੀਂ ਆਪਣਾ ਘਰ ਛੱਡ ਕੇ ਦੂਜਿਆਂ ਦੇ ਘਰ ਦੇ ਵਿੱਚ ਜਾ ਕੇ ਇੱਥੇ ਦੇਖੋ ਅਸੀਂ ਰਾਜ ਕਰਦੇ ਹਾਂ, ਆਪਣੇ ਘਰ 'ਚ ਅਸੀਂ ਰਾਜ ਕਰ ਰਹੇ ਹਾਂ, ਲੇਕਿਨ ਹੁਣ ਦੂਜੇ ਦੇ ਘਰ 'ਚ ਜਾਵਾਂਗੇ ਉੱਥੇ ਪ੍ਰਾਹੁਣੇ ਬਣਾਂਗੇ, ਗੋਲੇ ਬਣਾਂਗੇ ਜਾ ਕੇ ਉਹਦੇ, ਨੌਕਰ ਬਣਾਂਗੇ ਜਾ ਕੇ ਉਹਦੇ।
ਹੂੰ ਹੂੰ। ਬਿਲਕੁਲ ਬਿਲਕੁਲ। ਹੂੰ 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 ਹੂੰ
ਉਹਦੀ ਨੌਕਰੀ ਪਤਾ ਨਹੀਂ ਸਾਡਾ ਮਾਈਂਡ ਸੈਟ ਕਿੱਦਾਂ ਦਾ ਹੋ ਗਿਆ, ਅਸੀਂ ਲੋਕਾਂ ਦੀ ਨੌਕਰੀ ਕਰਨੀ ਪਸੰਦ ਕਰ ਰਹੇ ਹਾਂ, ਇੱਥੇ ਰਾਜ ਕਰਨਾ ਪਸੰਦ ਨਹੀਂ ਕਰ ਰਹੇ। ਇੱਥੇ ਆਪਣੇ ਘਰ ਦੇ ਵਿੱਚ ਰਹਿ ਕੇ ਕਰੀਏ ਜੋ ਅਸੀਂ ਕਰਨਾ ਚਾਹੁੰਦੇ ਹਾਂ, ਆਪਣਾ ਦੇਸ਼ ਸੰਭਾਲੀਏ ਤੇ ਦੂਜੇ ਦੇਸ਼ਾਂ ਵੱਲ ਨੂੰ ਨਾ ਭੱਜੀਏ।
ਹੂੰ ਹੂੰ। ਤੇ ਇਹਦੇ ਇਲਾਵਾ ਵੀ ਕੋਈ ਕੰਮ ਕਰਦੇ ਹੋ ਤੁਸੀਂ?
ਹਾਂਜੀ ਸਰ, ਮੈਂ ਜੌਬ ਕਰਦੀ ਹਾਂ।
ਕਿੱਥੇ ਜੋਬ ਕਰਦੇ ਹੋ ਜੀ?
ਮੈਂ ਸ਼ਰਿਆ ਇਨਫੋਟੈਕ ਦੇ ਵਿੱਚ as a QA tester job ਕਰਦੀ ਹਾਂ।
ਉੱਥੇ ਛੱਡ ਕੇ ਫੇਰ ਇੱਥੇ ਆਉਂਦੇ ਹੋ, ਫਿਰ ਘਰੇ ਵੀ ਜਾ ਕੇ ਕੰਮ ਕਰਨਾ, ਥੱਕਦੇ ਨਹੀਂ ਹੋ?
ਹਾਂਜੀ। ਮਹਾਰਾਜ ਥਕਾਉਂਦੇ ਨਹੀਂ ਹੈ, ਮਹਾਰਾਜ ਸੁੱਖ ਤੇ ਹੋਰ ਕਹਿੰਦੇ ਆ ਕਿ ਕਰੋ ਕਰੋ ਕਰੋ।
ਅੱਛਾ ਜੀ ਜੀ। ਹੂੰ ਹੂੰ।
ਸਾਡੇ ਤੇ ਉਹ ਵੀ ਟਾਈਮ ਆਇਆ ਕਿ ਅਸੀਂ ਬਹੁਤ ਜ਼ਿਆਦਾ ਦੁੱਖ ਦੇਖੇ।
ਜੀ ਜੀ ਜੀ।
ਹੁਣ ਜਦੋਂ ਮਹਾਰਾਜ ਦੇ ਹੁਕਮ ਵਿੱਚ ਆ ਕੇ ਸਾਡੇ ਤੇ ਚੰਗਾ ਟਾਈਮ ਆਇਆ ਨਾ, ਤਾਂ ਮੈਂ ਨਹੀਂ ਚਾਹੁੰਦੀ ਹਾਂ ਕਿ ਆਪਾਂ ਸਾਰਾ ਚੰਗਾ ਟਾਈਮ ਸੋ ਕੇ ਲੰਘਾ ਦਈਏ ਜਾਂ ਥੱਕ ਕੇ ਲੰਘਾ ਦਈਏ।
ਹੂੰ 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 ਹੂੰ। ਜੀ ਜੀ ਬਿਲਕੁਲ। ਜੀ
ਦੇਖੋ ਜੀ, ਸਭ ਤੋਂ ਪਹਿਲੀ ਜਿਹੜੀ ਪ੍ਰੇਰਨਾ ਹੈ ਨਾ ਸਾਡੇ ਲਈ, ਉਹ ਤਾਂ ਗੁਰੂ ਨਾਨਕ ਹੈ।
ਜੀ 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 ਜੀ।
ਗੁਰੂ ਨਾਨਕ ਨੇ ਜਦੋਂ ਗੁਰਗੱਦੀ ਵੀ ਆਪਣੀ ਦੇ ਦਿੱਤੀ ਸੀਗੀ ਗੁਰੂ ਅੰਗਦ ਦੇਵ ਜੀ ਨੂੰ, ਉਹ ਤੋਂ ਬਾਅਦ ਵੀ ਉਹ ਐਂਡਲੇ ਟਾਈਮ ਤੱਕ ਖੇਤੀ ਕਰਦੇ ਰਹੇ ਜੀ।
ਹੂੰ। ਜੀ ਜੀ ਬਿਲਕੁਲ।
ਸਾਨੂੰ ਗੁਰੂਆਂ ਤੋਂ ਹੀ ਪ੍ਰੇਰਨਾ ਲੈਣੀ ਚਾਹੀਦੀ ਹੈ ਜੀ।
ਹੂੰ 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 ਹੂੰ।
ਤੇ ਬਾਣਾ ਤਾਂ ਦੇਖੋ ਜੀ ਇਹ ਸਾਡੇ ਕਲਚਰ ਦਾ ਪਾਰਟ ਹੈ।
ਜੀ
ਮੈਂ ਚਾਹੁੰਦਾ ਵੀ ਜਿੰਨੇ ਵੀ ਪੜ੍ਹੇ ਲਿਖੇ ਮੁੰਡੇ ਆ ਨਾ, ਉਹ ਸਾਰੇ ਸਿੱਖੀ ਵੱਲ ਨੂੰ ਆਉਣ, ਬਾਣਾ ਪਾਉਣ ਤੇ ਸਾਡੇ ਸਾਰੀ ਕੌਮ ਦਾ ਬਾਣਾ ਇੱਕ ਹੋਵੇ।
ਜੀ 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 ਜੀ।
ਚੰਡੀਗੜ੍ਹ ਦੇ ਵਿੱਚ ਇਸ ਬਾਈ ਨੇ ਆਪਣੀ ਸਿੰਘਣੀ ਦੇ ਨਾਲ ਰਲ ਕੇ ਆਹ ਦੇਖੋ ਕਰ ਲਿਆ ਨਵਾਂ ਕੰਮ ਸ਼ੁਰੂ। ਤੁਸੀਂ ਵੀ ਦੇਖੋ ਕੀ ਕੰਮ ਕੀਤਾ ਤੇ ਨਾਲੇ ਜਾਣੋ ਇਹਨਾਂ ਦੀ ਕਹਾਣੀ ਤੇ ਦਿਓ ਸਾਥ ਫਿਰ ਪੰਜਾਬੀਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਨਾਮ ਕੀ ਹੈ ਤੁਹਾਡਾ
ਮੇਰਾ ਨਾਮ ਬਲਜਿੰਦਰ ਸਿੰਘ ਹੈ ਸਰ,
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਅਨੰਦਪੁਰ ਸਾਹਿਬ ਦੇ ਕੋਲ ਹੀ ਹੈ ਜੀ ਪਿੰਡ ਆਪਣਾ, ਉੱਥੇ ਸੰਦੋਗੜ੍ਹ ਦੇ ਰਹਿਣ ਵਾਲੇ।
ਜੀ। ਅੱਛਾ, ਸੰਦੋਗੜ੍ਹ ਹਿਮਾਚਲ ਤੋਂ ਰਹਿਣ ਵਾਲੇ ਹੋ ਤੁਸੀਂ, ਤੇ ਕਿਆ ਬਾਤ ਹੈ।
ਜੀ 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 ਸਰ,
ਤੇ ਹਿਮਾਚਲ ਤੋਂ ਇੱਥੇ ਕਿਵੇਂ ਆਣਾ ਹੋਇਆ ਵੇ ਤੁਹਾਡਾ?
ਮੈਨੂੰ 8-9 ਸਾਲ ਹੋ ਗਏ ਜੀ, ਮੈਂ ਇੱਥੇ ਹੀ ਰਹਿ ਰਿਹਾ ਮੋਹਾਲੀ।
ਅੱਛਾ ਜੀ, 8-9 ਸਾਲ ਤੋਂ ਆਹੀ ਕਿੱਤਾ ਕਰ ਰਹੇ ਹੋ?
ਜੀ ਸਰ ਜੀ, ਇਹੀ ਹੈ ਜੀ ਆਪਣਾ।
ਅੱਛਾ ਜੀ, ਪਹਿਲਾਂ ਕਿਤੇ ਹੋਰ ਸਟੋਪੇਜ ਸੀਗਾ ਜਾਂ ਇੱਥੇ ਪਹਿਲਾਂ ਸ਼ੁਰੂ ਤੋਂ ਲਾਉਂਦੇ ਆਂਦੇ ਹੋ?
ਨਹੀਂ, ਪਹਿਲਾਂ ਹੋਰ ਜਗ੍ਹਾ ਸੀਗਾ ਜੀ, ਰੈਸਟੋਰੈਂਟ ਸੀਗਾ ਇੱਕ, ਤੇ ਉਹ ਕਰੋਨਾ ਦੇ ਵਿੱਚ ਜਰਾ ਹੋ ਗਿਆ ਜੀ ਨੁਕਸਾਨ ਉਹਦਾ।
ਅੱਛਾ ਜੀ। ਜੀ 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 ਜੀ।
ਉਹ ਤੋਂ ਬਾਅਦ ਫਿਰ ਪੈਸੇ ਇਕੱਠੇ ਕਰਕੇ ਦੁਬਾਰਾ ਛੋਟਾ ਜਿਹਾ ਸੈਟਅਪ ਦੁਬਾਰਾ ਸਟਾਰਟ ਕੀਤਾ ਉਹਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਇੱਥੇ ਜਿਹੜੀ ਤੁਸੀਂ ਇਹ ਪਹਿਲੀ ਤਾਂ ਗੱਲ ਮੈਂ ਤੁਹਾਡੇ ਬਾਣੇ ਤੇ ਲੈ ਕੇ ਆਉਣਾ ਆ, ਨਿਹੰਗ ਸਿੰਘ ਦਾ ਬਾਣਾ ਪਾਇਆ ਹੋਇਆ ਤੁਸੀਂ, ਤੇ ਇਹ ਕਿੱਤਾ ਫਿਰ ਕਿਵੇਂ ਸੋਚਿਆ ਕਿ ਹਾਂ ਵੀ ਇਹ ਰੈਸਟੋਰੈਂਟ ਦੇ ਨਾਲ ਕਿਵੇਂ ਰੁਝਾਵ ਜੁੜਿਆ ਤੁਹਾਡਾ?
ਬਾਣਾ ਤਾਂ ਜੀ ਮਹਾਰਾਜ ਨੇ ਹੀ ਬਖਸ਼ਿਆ, ਤਾਂ ਮੈਂ ਤਾਂ ਤੁਹਾਨੂੰ ਆਪਣੀ ਜੇ ਕਦੀ ਵੇਲ ਲੱਗੇ ਸਟੋਰੀ ਸੁਣਾਉਂਗਾ।
ਜੀ
ਮੈਂ ਕਦੀ ਪਾਠ ਨਾ ਕੀਤਾ, ਤੇ ਜਿਸ ਦਿਨ ਮੈਂ ਅੰਮ੍ਰਿਤ ਛਕਿਆ ਉਸ ਦਿਨ ਮੈਨੂੰ 4 ਘੰਟੇ ਲੱਗੇ ਜੀ ਨਿਤਨੇਮ ਕਰਨ ਨੂੰ।
ਜੀ। ਅੱਛਾ ਜੀ।
ਪਹਿਲਾਂ ਕੋਈ ਇਦਾਂ ਦਾ ਸੀਗਾ ਨਹੀਂ, ਮੈਂ ਮਹਾਰਾਜ ਨੇ ਇਹ ਕਿ ਆਪਣੇ ਵੱਲ ਖਿੱਚ ਲਿਆ ਜੀ ਇੱਕਦਮ ਹੀ ਨਾ।
ਜੀ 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 ਜੀ।
ਪਹਿਲਾਂ ਅਸੀਂ ਨਾਰਮਲੀ ਇੱਧਰ ਉੱਧਰ ਘੁੰਮਦੇ ਰਹਿੰਦੇ ਸੀਗੇ ਬਸ, ਉਹ ਮਹਾਰਾਜ ਨੇ ਇਦਾਂ ਦੀ ਲਾਈ ਵੀ ਆਪਣੇ ਵੱਲ ਨੂੰ ਵੀ ਅਸੀਂ ਲਾਈਨ ਵੱਲ ਨੂੰ ਹੋ ਗਏ ਜੀ ਆਪਾਂ।
ਹਾਂ ਹਾਂ। ਅੱਛਾ ਜੀ।
ਘਰੇ ਕੋਈ ਬੈਕਗ੍ਰਾਉਂਡ ਨਹੀਂ ਆਪਣਾ ਨਿਹੰਗ ਸਿੰਘ ਵਾਲਾ, ਸਾਰੇ ਨਾਰਮਲੀ ਹੈ ਜੀ।
ਅੱਛਾ, ਸਾਰੇ ਨੋਰਮਲ ਜਿਵੇਂ ਰਹਿੰਦੇ ਆ ਫੈਮਿਲੀ।
ਹਾਂ, ਈਵਨ ਕਿ ਅੰਮ੍ਰਿਤ ਵੀ ਨਹੀਂ ਛਕਿਆ ਅੱਧੀ ਫੈਮਿਲੀ ਨੇ ਤਾਂ।
ਅੱਛਾ ਜੀ, ਮਤਲਬ ਪਹਿਲੇ ਤੁਸੀਂ ਹੋ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਸੀ।
ਮੈਂ ਬਿਲਕੁਲ ਸਰ, ਮੈਂ ਹੀ ਇਹ ਫੈਮਿਲੀ ਵਿੱਚ
ਇਹ ਤੁਹਾਡਾ ਕਿਵੇਂ ਦਿਲ ਕੀਤਾ ਕਿ ਹਾਂ ਵੀ ਮੈਂ ਅੰਮ੍ਰਿਤ ਛਕਾਂ? ਕੁਛ ਨਾ ਕੁਛ ਦਿਲ ਵਿੱਚ ਤਾਂ ਹੋਂਦ ਹੁੰਦੀ ਆ ਕਿ ਹਾਂ ਵੀ ਮੈਂ ਇਸ ਵੱਲ ਨੂੰ ਹੋਵਾਂ।
ਸ਼ਾਇਦ ਪੁਰਾਣੇ ਹੀ ਕੁਝ ਕਰਮ ਸੀਗੇ ਜੀ ਇਦਾਂ ਦੇ ਕਿ ਮਹਾਰਾਜ ਨੇ ਖਿੱਚ ਲਿਆ।
ਅੱਛਾ ਜੀ।
ਮੈਂ ਹੁਣ ਸਮਝਾ ਤਾਂ ਸਕਦਾ ਨਹੀਂ ਹੈ, ਬਹੁਤਾ ਗਿਆਨ ਵੀ ਨਹੀਂ ਸੀਗਾ ਆਪਾਂ ਨੂੰ, ਤਾਂ ਬਸ ਇਹ ਹੈ ਕਿ ਮਹਾਰਾਜ ਨੇ ਇੱਕਦਮ ਹੀ ਆਪਣੇ ਲਾਈਨ ਵੱਲ ਖਿੱਚ ਲਿਆ ਤੇ ਆਪਣੇ ਪਰਿਵਾਰ ਵਿੱਚ ਮੈਂ ਹੀ ਹੈ ਜੀ ਜਿਹਨੇ ਬਾਣਾ ਪਾਇਆ, ਕੋਈ ਵੀ ਨਹੀਂ ਹੈਗਾ ਹੋਰ।
ਜੀ ਜੀ ਜੀ। ਅੱਛਾ ਜੀ। ਇਹ ਤੋਂ ਪਹਿਲਾਂ ਕੀ ਕਰਦੇ ਹੁੰਦੇ ਸੀਗੇ?
ਤੇ
ਮਤਲਬ ਸਟੱਡੀ ਕਿੱਥੇ ਤੱਕ ਕੀਤੀ ਹੋਈ ਆ ਤੁਸੀਂ?
ਸਟੱਡੀ ਮੈਂ ਸਰ ਬੀਟੈਕ ਕੀਤੀ ਹੈ।
ਬੀਟੈਕ ਕਰਕੇ ਤੁਸੀਂ ਰੈਸਟੋਰੈਂਟ ਵੱਲ, ਇਹ ਤਾਂ ਅਲੱਗ ਹੀ ਫਿਰ ਫੀਲਡ ਹੀ ਅਲੱਗ ਫੜ ਲਈ।
ਤੇ ਨਹੀਂ, ਪਹਿਲਾਂ ਤੋਂ ਜਿੱਦਾਂ ਸ਼ੌਂਕ ਸੀਗਾ ਜੀ ਮੇਰਾ, ਕੁਕਿੰਗ ਤੋਂ ਸ਼ੌਂਕ ਸੀਗਾ ਜੀ।
ਅੱਛਾ ਜੀ, ਕੁਕਿੰਗ ਦਾ ਪਹਿਲਾਂ ਤੋਂ ਸ਼ੌਕ ਸੀ।
ਮੰਮੀ ਨਾਲ ਵੀ, ਜੇ ਮੰਮੀ ਘਰੇ ਰੋਟੀ ਬਣਾ ਰਹੀ ਹੈ ਤਾਂ ਮੈਂ ਕੜਛੀ ਚਲਾਈ ਜਾਣੀ, ਨਾਲੇ ਕੁਝ ਕਰੀ ਜਾਣਾ ਜੀ। ਪਹਿਲਾਂ ਤੋਂ ਬਚਪਨ ਤੋਂ ਸ਼ੌਂਕ ਸੀਗਾ।
ਠੀਕ ਹੈ, ਠੀਕ ਹੈ। ਤੇ ਇੱਥੇ ਕਾਰਟ ਵਿੱਚ ਤੇ ਕੀ ਕੀ ਦਿੰਦੇ ਹੋ ਤੁਸੀਂ, ਕੀ ਕੀ ਸਭ ਕਰਦੇ?
ਇੱਥੇ ਸਰ ਕਾਰਟ ਦੇ ਵਿੱਚ ਮੇਨਲੀ ਆਪਾਂ ਚਾਟ ਦੇ ਉੱਪਰ ਫੋਕਸ ਕੀਤਾ
ਹੂੰ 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 ਹੂੰ। ਉਹ ਤਾਂ ਦੇਖੀ ਜਾ ਰਹੇ ਆ ਕਿ ਜ਼ਿਆਦਾਤਰ ਕਿ ਹਾਂ ਵੀ ਚਾਟ ਨੂੰ ਹੀ ਲੈ ਕੇ ਆ ਰਹੇ ਨੇ, ਜਿਹੜਾ ਦੇਖੋ ਚਾਟ ਚਾਟ ਚਾਟ।
ਜੀ। ਚਾਟ, ਟਿੱਕੀ ਚਾਟ ਹੈ ਜੀ, ਪਾਪੜੀ ਚਾਟ ਹੈ, ਦਹੀਂ ਭੱਲਾ, ਸਟਫ ਗੋਲਗੱਪੇ, ਪਾਣੀ ਵਾਲੇ ਗੋਲਗੱਪੇ ਫਰਵਰੀ ਤੋਂ ਬਾਅਦ ਸਟਾਰਟ ਕਰ ਦੇਣੇ ਜੀ ਆਪਾਂ।
ਹੂੰ। ਜੀ ਜੀ। ਓਕੇ।
ਔਰ ਉਹ ਤੋਂ ਬਾਅਦ ਆਪਾਂ ਸਾਊਥ ਇੰਡੀਅਨ ਵੱਲ ਮੂਵ ਕਰਾਂਗੇ ਜਾਂ ਚਾਂਪਾ ਵੱਲ ਮੂਵ ਕਰਾਂਗੇ, ਦੋ ਚੀਜ਼ਾਂ ਆਪਣੇ ਮਾਈਂਡ ਵਿੱਚ ਹੈਗੀਆਂ।
ਅੱਛਾ ਜੀ, ਇਹ ਸਾਊਥ ਇੰਡੀਅਨ ਫਿਰ ਆਪਣਾ ਤਾਂ ਹਿਮਾਚਲ ਔਰ Punjab ਤੋਂ ਕਿੱਥੇ ਪੁੱਜ ਗਏ ਤੁਸੀਂ ਸਾਊਥ ਇੰਡੀਅਨ, ਇਹ ਤਾਂ ਫਿਰ।
ਨਹੀਂ, ਸਾਨੂੰ ਐਕਸਪੀਰੀਅੰਸ ਹੈ ਜੀ ਸਾਊਥ ਇੰਡੀਅਨ ਦਾ। ਸਾਡੀ 4 ਫੇਸ ਸ਼ਾਪ ਹੁੰਦੀ ਸੀਗੀ, ਅਸੀਂ 1.5 ਸਾਲ ਰਨ ਕੀਤੀ ਹੈ ਉਹ 4 ਫੇਸ ਸ਼ਾਪ।
ਓਕੇ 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 ਓਕੇ।
ਹਾਂਜੀ,
ਤੇ ਫਿਰ ਇੱਥੇ ਤੁਹਾਡੇ ਨਾਲ ਮਿਸਿਸ ਤੁਹਾਡੇ ਖੜਦੇ ਨੇ?
ਮਿਸਿਸ ਹੁੰਦੀ ਹੈ ਜੀ ਮੇਰੇ ਨਾਲ ਇੱਥੇ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ, ਕਿੰਨਾ ਟਾਈਮ ਹੋ ਗਿਆ ਜੀ?
ਸਾਡੇ ਵਿਆਹ ਨੂੰ 10 ਸਾਲ ਹੋ ਗਏ ਸਰ।
10 ਸਾਲ ਹੋ ਗਏ ਨੇ। ਤੇ ਜਦੋਂ 10 ਸਾਲ ਪਹਿਲਾਂ ਤੁਸੀਂ ਵਿਆਹ ਕੀਤਾ ਸੀਗਾ, ਉਦੋਂ ਤਾਂ ਰੈਸਟੋਰੈਂਟ ਵਗੈਰਾ ਕੁਝ ਨਹੀਂ ਸੀਗਾ?
ਨਹੀਂ ਸਰ, ਉਸ ਵੇਲੇ ਜੌਬ ਕਰਦਾ ਸੀਗਾ ਜੀ।
ਉੱਥੇ ਕਿੱਥੇ ਜੋਬ ਕਰਦੇ ਸੀ ਉਸ ਵੇਲੇ?
ਕਈ ਜਗ੍ਹਾ ਜੌਬ ਕੀਤੀ ਹੈ ਸਰ, ਮੈਂ ਡਿਸਕਲੋਜ਼ ਨਹੀਂ ਕਰ ਸਕਦਾ, ਲੇਕਿਨ ਕਈ ਜਗ੍ਹਾ ਜੌਬ, 6 ਸਾਲ ਮੈਂ ਜੌਬ ਕੀਤੀ ਹੈ ਸਰ।
ਓਕੇ, ਠੀਕ ਹੈ। ਅੱਛਾ ਜੀ, 6 ਸਾਲ ਜੋਬ ਕਰਨੇ ਤੋਂ ਬਾਅਦ ਸੋਚਿਆ ਕਿ ਆਪਣਾ ਕੰਮ ਸਟਾਰਟ ਕਰ ਲਈਏ।
ਜੀ ਸਰ,
ਤੇ ਫਿਰ ਵਿਆਹ ਤੁਹਾਡਾ ਲਵ ਮੈਰਿਜ ਆ, ਅਰੇਂਜ ਮੈਰਿਜ ਆ?
ਅਰੇਂਜ ਮੈਰਿਜ ਹੈ ਸਰ।
ਅਰੇਂਜ ਮੈਰਿਜ ਆ। ਫਿਰ ਮੈਸੇਜ ਤੁਹਾਡੇ ਨੇ ਪਸੰਦ ਕੀਤਾ, ਤੁਸੀਂ ਪਸੰਦ ਕੀਤਾ ਸੀ?
ਉਹ ਤਾਂ ਜੀ ਦੇਖੋ ਅਰੇਂਜ ਮੈਰਿਜ ਸੀਗੀ, ਪੇਰੈਂਟਸ ਨੇ ਸਭ ਕੁਝ ਕੀਤਾ ਹੈ, ਉਹ ਤਾਂ ਮੈਂ ਨਹੀਂ ਕਹਿ ਸਕਦਾ।
ਹਾਂ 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 ਹਾਂ। ਤੇ ਫਿਰ ਇੱਥੇ
ਲੇਕਿਨ ਜਿੱਦਾਂ ਜਿੱਦਾਂ ਆਪਾਂ ਇੱਕ ਦੂਜੇ ਨਾਲ ਰਹਿਣ ਲੱਗੇ, ਸਾਨੂੰ ਇੱਕ ਦੂਜੇ ਦੀਆਂ ਆਦਤਾਂ ਵਧੀਆ ਲੱਗੀਆਂ ਜੀ। ਆਪਾਂ ਤਾਂ ਕੱਢ ਹੀ ਰਹੇ ਹਾਂ ਜੀ, 10 ਸਾਲ ਤਾਂ ਕੱਢ ਲਏ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਮਹਾਰਾਜ ਕਹਿੰਦੇ ਸਾਰਾ ਹਾਂ, ਨਾਲ ਹੀ ਕਢਾ ਦਈਏ
ਨਾਲ ਹੀ ਕੱਢੋ ਜੀ, ਹੈ ਨਾ ਜੀ। ਤੇ ਫਿਰ ਹੁਣ ਇੱਥੇ ਤਾਂ ਤੁਹਾਡੇ ਨਾਲ ਹੀ ਮਿਸਿਸ ਤੁਹਾਡੇ ਲੱਗੇ ਹੋਏ ਨੇ, ਪ੍ਰੋਪਰ ਨਾਲ ਕੰਮ ਕਰ ਰਹੇ ਨੇ, ਘਰੇ ਫਿਰ ਖਾਣਾ ਵੀ ਬਣਾਉਣਾ ਹੁੰਦਾ, ਫਿਰ ਘਰੇ ਜਾ ਕੇ ਐਵੇਂ ਤਾਂ ਨਹੀਂ ਹੁੰਦਾ ਹੁਣ ਤਾਂ ਮੈਂ ਥੱਕੀ ਹੋਈ ਹਾਂ, ਹੁਣ ਨਹੀਂ ਮੈਂ ਬਣਾਉਂਦੀ?
ਜੀ। ਸਰ, ਮੈਂ ਤੁਹਾਨੂੰ ਕਿਆ ਦੱਸਾਂ ਵੀ ਜਿੱਦਾਂ ਹੁਣ ਇੱਕ ਕਹਾਣੀ, ਉਹ ਕਹਾਵਤ ਹੈ ਨਾ ਵੀ ਮਿਸਤਰੀਆਂ ਦੇ ਆਪਣੇ ਘਰ ਟੁੱਟੇ ਹੁੰਦੇ ਆ, ਉਹੀ ਖਾਣੇ ਵਾਲਿਆਂ ਦੇ ਜਿਹੜੇ ਰੋਟੀ ਦਾ ਕੰਮ ਕਰਦੇ ਉਹਨਾਂ ਦਾ ਆਪਣਾ ਕੋਈ ਟਾਈਮ ਨਹੀਂ ਹੁੰਦਾ ਜੀ ਰੋਟੀ ਦਾ।
ਹਾਂਜੀ ਹਾਂਜੀ। ਜੀ ਜੀ। ਤੇ ਫਿਰ ਘਰੇ ਫਿਰ ਉਹੀ ਤਾਂ ਮੈਂ ਗੱਲ ਪੁੱਛ ਰਿਹਾ ਕਿ ਹਾਂ ਵੀ ਜਿਸ ਵੇਲੇ ਹੁਣ ਘਰੇ ਜਾਓਗੇ, ਥੱਕੇ ਹਾਰੇ ਤੁਸੀਂ ਵੀ ਹੋ, ਥੱਕੇ ਹਾਰੇ ਤਾਂ ਮੈਮ ਵੀ ਨੇ, ਤੇ ਉੱਥੇ ਜਾ ਕੇ ਫਿਰ ਹੋ ਜਾਂਦਾ ਹੋਣਾ ਕਿ ਹਾਂ ਵੀ ਨਹੀਂ ਮੈਂ ਨਹੀਂ ਬਣਾਉਂਦੀ, ਮੈਂ ਤਾਂ ਥੱਕੀ।
ਨਹੀਂ, ਆਪਾਂ ਰਲ ਮਿਲ ਕੇ ਦੋਨੋਂ ਹੈਲਪ ਕਰਦੇ ਹਾਂ ਜੀ ਇੱਕ ਦੂਜੇ ਦੀ।
ਅੱਛਾ, ਘਰੇ ਵੀ ਰਲ ਮਿਲ ਕੇ ਬਣਾ ਦਿੰਦੇ ਹੋ।
ਜੀ ਸਰ।
ਤੇ ਫਿਰ ਜਦੋਂ ਇਹ ਕਾਰਟ ਸਟਾਰਟ ਕੀਤੀ ਸੀਗੀ ਰੈਸਟੋਰੈਂਟ ਤੋਂ, ਫਿਰ ਇੱਕਦਮ ਬਦਲਾਵ ਹੋਇਆ ਤੁਹਾਡਾ ਕਾਰਟ ਵੱਲ, ਫਿਰ ਇੱਕ ਵਾਰੀ ਸਟਾਰਟਅਪ ਕਰਨੇ ਨੂੰ ਟਾਈਮ ਲੱਗਿਆ ਸੀ ਜਾਂ ਫਿਰ ਉਵੇਂ ਹੀ, ਜਿਵੇਂ ਪਹਿਲਾਂ ਰੂਟੀਨ ਸੀਗਾ ਉਵੇਂ ਹੀ ਸਟਾਰਟ ਹੋ ਗਿਆ ਸੀ?
ਨਹੀਂ, ਸਟਾਰਟਅਪ ਨੂੰ ਟਾਈਮ ਲੱਗਿਆ ਸੀਗਾ ਜੀ, ਕਈ ਪ੍ਰੋਬਲਮ ਆਈਆਂ ਤੇ ਬਿਜ਼ਨਸਮੈਨ ਦਾ ਮਾਈਂਡ ਹੀ ਇਦਾਂ ਦਾ ਹੁੰਦਾ ਜੀ, ਪ੍ਰੋਬਲਮ ਨਾਲ ਡੀਲ ਕਰਦਾ ਕਰਦਾ ਹੀ ਬੰਦਾ ਬਿਜ਼ਨਸਮੈਨ ਬਣਦਾ ਜੀ।
ਹੂੰ ਹੂੰ ਹੂੰ। ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਬਿਜ਼ਨਸਮੈਨ ਦਾ ਮਤਲਬ ਹੀ ਇਹੀ ਹੈ ਕਿ ਰੋਜ਼ ਤੁਹਾਡੇ ਲਈ ਪ੍ਰੋਬਲਮ ਆਣੀ ਔਰ ਤੁਸੀਂ ਉਹਦਾ ਹੱਲ ਕੱਢਣਾ।
ਤੇ ਫਿਰ ਚਲੋ ਉਹ ਤਾਂ ਗੱਲ ਠੀਕ ਹੈ ਕਿ ਹਾਂਜੀ ਬਿਜ਼ਨਸ ਇੱਕ ਅਲੱਗ ਫੀਲਡ ਹੋ ਗਈ ਆ, ਬਿਜ਼ਨਸ ਤੁਸੀਂ ਬਾਅਦ 'ਚ ਸੋਚਿਆ, ਸਟੱਡੀ ਤੁਸੀਂ ਕੀਤੀ ਹੈ ਇੰਜੀਨੀਅਰਿੰਗ ਦੀ, ਠੀਕ ਹੈ ਜੀ, ਰੁਝਾਵ ਤੁਹਾਡਾ ਖਾਣੇ ਵੱਲ ਸੀਗਾ, ਤੇ ਕਿਵੇਂ ਫਿਰ ਜੁੜਿਆ ਕੰਬੀਨੇਸ਼ਨ, ਕਿਵੇਂ ਜੁੜਿਆ ਫਿਰ? ਨਹੀਂ ਤੇ HM ਕਰ ਲੈਂਦਾ ਬੰਦਾ ਕਿ ਹਾਂ ਵੀ ਅੱਗੇ।
ਸੋਚਿਆ HM ਦਾ ਹੀ ਸੀਗਾ ਸਰ ਮੈਂ, ਥੋੜਾ ਘਰਦਿਆਂ ਦੇ ਪ੍ਰੈਸ਼ਰ ਕਰਕੇ, ਸਾਰੇ ਇੰਜੀਨੀਅਰ ਸੀਗੇ ਘਰੇ, ਤੇ ਬਸ ਉਹਨੀ ਕਹਿੰਦੇ ਆਪਣੀ ਫੀਲਡ ਦਾ ਕੰਮ ਹੀ ਹੈ ਨਹੀਂ ਇਹ, ਕਹਿੰਦੇ ਜਾਂ ਤਾਂ ਚੱਜ ਦਾ ਕੰਮ ਕਰੋ ਤੁਸੀਂ, ਕਿਆ ਕਹਿੰਦੇ ਇਹ ਕੋਈ ਕੰਮ ਹੀ ਨਹੀਂ ਹੈ।
ਹੂੰ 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 ਹੂੰ। ਠੀਕ ਹੈ, ਠੀਕ ਹੈ।
ਬਸ ਉਹਨੀ ਫਿਰ ਧੱਕੇ ਨਾਲ ਇੰਜੀਨੀਅਰਿੰਗ ਕਰਾ ਦਿੱਤੀ।
ਤੇ ਹੁਣ ਸਪੋਰਟ ਕਰਦੇ ਨੇ ਪ੍ਰੋਪਰ?
ਜੀ ਸਰ, ਜੀ ਸਾਰੇ।
ਤੇ ਮੈਂ ਇੱਕ ਕੀਤਾ ਇਸ ਗੱਲ, ਇਹ ਕੁਐਸਚਨ ਮੇਰਾ ਖੁਦ ਦਾ ਪਰਸਨਲ ਕਿਆ ਸਾਰੀ ਪਬਲਿਕ ਦਾ ਆ ਕਿ ਜ਼ਿਆਦਾਤਰ ਦੇਖਿਆ ਜਾਂਦਾ Punjab ਜਾਂ ਹਿਮਾਚਲ ਵਿੱਚ ਪ੍ਰਵਾਸੀਆਂ ਨੇ ਰਾਜ ਕਰ ਲਿਆ ਜੀ। ਹੁਣ ਕੱਲ ਵੀ ਆਪਾਂ ਇੱਕ ਸਟੋਰੀ ਕਰਕੇ ਆਏ ਹਾਂ, ਉੱਥੇ ਪ੍ਰਵਾਸੀ ਨਾਲ ਇੱਕ ਨਾਲ ਹੀ ਕਾਟ ਲਾਈ ਫਿਰਦਾ ਸੀ ਜਿੱਥੇ ਗੁਟਕਾ, ਜਰਦਾ, ਤੰਬਾਕੂ ਵਗੈਰਾ ਸੇਲ ਕਰਦਾ ਸੀ।
ਜੀ ਸਰ,
ਹਾਲਾਂਕਿ ਉਹ ਵੀ ਜੋ ਜਿਨ੍ਹਾਂ ਦੀ ਸਟੋਰੀ ਕਵਰ ਕੀਤੀ ਆ, ਉਹ ਵੀ ਨਿਹੰਗ ਬਾਣਾ ਪਾਇਆ ਹੋਇਆ ਕੁੜੀਆਂ ਨੂੰ, ਉਹਨਾਂ ਨੂੰ ਛੇੜਦੇ ਆ ਤੇ ਉਹ ਉਹਨਾਂ ਨੂੰ ਕਈ ਵਾਰੀ ਨਿਹੰਗ ਹਟਾ ਕੇ ਵੀ ਚੱਲ ਗਏ ਨੇ, ਫਿਰ ਉਹ ਵੀ ਅੜ ਕੇ ਉੱਥੇ ਹੀ ਕੰਮ ਕਰਦੇ। ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਸਾਡੇ ਪੰਜਾਬੀਆਂ 'ਚ ਕਿਤੇ ਨਾ ਕਿਤੇ ਕਮੀ ਰਹਿ ਰਹੀ ਆ?
ਕਮੀ ਤਾਂ ਹੈਗੀ ਹੈ ਜੀ।
ਜੀ।
ਉਹ ਜਿੱਦਾਂ ਸਾਨੂੰ ਲੱਗਦਾ ਨਾ ਵੀ ਦੂਰ ਦੇ ਢੋਲ ਜਿਹੜੇ ਆ ਸੁਹਾਵਣੇ ਲੱਗਦੇ ਆ, ਉਹ ਚੀਜ਼ਾਂ ਹੈਗੀਆਂ ਜੀ।
ਹੂੰ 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 ਹੂੰ
ਅਸੀਂ ਆਪਣਾ ਘਰ ਛੱਡ ਕੇ ਦੂਜਿਆਂ ਦੇ ਘਰ ਦੇ ਵਿੱਚ ਜਾ ਕੇ, ਇੱਥੇ ਦੇਖੋ ਅਸੀਂ ਰਾਜ ਕਰਦੇ ਹਾਂ, ਆਪਣੇ ਘਰ 'ਚ ਅਸੀਂ ਰਾਜ ਕਰ ਰਹੇ ਹਾਂ, ਲੇਕਿਨ ਹੁਣ ਦੂਜੇ ਦੇ ਘਰ 'ਚ ਜਾਵਾਂਗੇ, ਉੱਥੇ ਪ੍ਰਾਹੁਣੇ ਬਣਾਂਗੇ, ਗੋਲੇ ਬਣਾਂਗੇ ਜਾ ਕੇ ਉਹਦੇ, ਨੌਕਰ ਬਣਾਂਗੇ ਜਾ ਕੇ ਉਹਦੇ, ਉਹਦੀ ਨੌਕਰੀ।
ਹੂੰ ਹੂੰ। ਬਿਲਕੁਲ ਬਿਲਕੁਲ। ਹੂੰ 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 ਹੂੰ।
ਪਤਾ ਨਹੀਂ ਸਾਡਾ ਮਾਈਂਡ ਸੈਟ ਕਿੱਦਾਂ ਦਾ ਹੋ ਗਿਆ, ਅਸੀਂ ਲੋਕਾਂ ਦੀ ਨੌਕਰੀ ਕਰਨੀ ਪਸੰਦ ਕਰ ਰਹੇ ਹਾਂ, ਇੱਥੇ ਰਾਜ ਕਰਨਾ ਪਸੰਦ ਨਹੀਂ ਕਰ ਰਹੇ।
ਬਿਲਕੁਲ ਬਿਲਕੁਲ ਬਿਲਕੁਲ।
ਪਤਾ ਨਹੀਂ ਜੀ ਕੀ ਮਾਈਂਡ ਸੈਟ ਹੈ। ਮੈਂ ਚਾਹੁੰਦਾ ਮਹਾਰਾਜ ਸਾਰਿਆਂ ਨੂੰ ਕਹਿੰਦਾ ਆਪਣੀ ਜਿੰਨੇ ਵੀ ਹੈਗੇ ਹੈ ਵੀ ਅਸੀਂ ਆਪਣਾ ਕੰਮ ਕਰੀਏ ਜੀ, ਇੱਥੇ ਆਪਣੇ ਘਰ ਦੇ ਵਿੱਚ ਰਹਿ ਕੇ ਕਰੀਏ ਜੋ ਅਸੀਂ ਕਰਨਾ ਚਾਹੁੰਦੇ ਹਾਂ, ਆਪਣਾ ਦੇਸ਼ ਸੰਭਾਲੀਏ।
ਪਰ ਹੂੰ ਜੀ ਜੀ। ਹੂੰ
ਤੇ ਦੂਜੇ ਦੇਸ਼ਾਂ ਵੱਲ ਨੂੰ ਨਾ ਭੱਜੀਏ।
ਪਰ ਇਹ ਵੀ ਗੱਲ ਸੋਚਣ ਵਾਲੀ ਹੈ, ਜਿਵੇਂ ਕਿ ਆਪਾਂ ਇੱਥੇ ਰਾਜ ਕਰ ਸਕਦੇ ਹਾਂ, ਠੀਕ ਹੈ ਜੀ, ਪਰ ਪ੍ਰਵਾਸੀ ਆ ਕੇ ਹੀ ਰਾਜ ਕਰੀ ਜਾਂਦੇ ਨੇ, ਉਹ ਆ ਕੇ ਧਮਕਾਈ ਜਾਂਦੇ ਨੇ ਕਿ ਅਸੀਂ ਨਹੀਂ ਹਟਦੇ, ਤੁਸੀਂ ਕਰ ਲਓ ਕੀ ਕਰਨਾ ਆ।
ਹੁਣ ਦੇਖੋ ਜੀ, ਜਿੱਥੇ ਵੈਕਿਊਮ ਕ੍ਰੀਏਟ ਹੁੰਦਾ ਕਿਸੇ ਨਾ ਕਿਸੇ ਨੇ ਤਾਂ ਆਉਣਾ ਹੀ ਹੈ।
ਜੀ ਜੀ।
ਹੁਣ ਜਗ੍ਹਾ ਦੀ ਜਿੱਥੇ ਅਸੀਂ ਹੁਣ ਇੱਥੇ ਅਸੀਂ ਪਲਾਨ ਕਰੀ ਜਾ ਰਹੇ ਹਾਂ ਇੱਥੋਂ, ਤੇ ਸਾਡੇ ਦਿਖ ਰਿਹਾ ਲੋਕਾਂ ਨੂੰ ਵੀ ਹਾਂਜੀ ਇੱਥੇ ਜਗ੍ਹਾ ਹੈਗੀ ਹੈ, ਇੱਥੇ ਕੰਮ ਹੈਗਾ, ਤੇ ਉਹ ਆ ਰਹੇ ਹੈ।
ਹੂੰ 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 ਬਿਲਕੁਲ ਬਿਲਕੁਲ।
ਜਦੋਂ ਉਹਨਾਂ ਨੂੰ ਦਿਖੇਗਾ ਵੀ ਇੱਥੇ ਕੰਮ ਨਹੀਂ ਹੈ ਤਾਂ ਉਹ ਆਪਣੇ ਆਪ ਚਲੇ ਜਾਣਗੇ, ਸਿੱਧੀ ਜੀ ਗੱਲ ਹੈ ਜੀ।
ਹੂੰ। ਜੀ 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 ਜੀ।
ਜੇ ਅਸੀਂ ਆਪ ਇੱਥੇ ਕੰਮ ਕਰਾਂਗੇ, ਮਿਹਨਤ ਤਾਂ ਦੇਖੋ ਕਰਨੀ ਪੈਣੀ ਹੈ, ਇੱਥੇ ਵੀ ਕਰਾਂਗੇ ਬਾਹਰ ਵੀ ਕਰਾਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ। ਕਈ ਮੁੱਲ ਲੋਕ ਕਹਿੰਦੇ ਵੀ ਮੁੱਲ ਨਹੀਂ ਪੈਂਦਾ, ਮੁੱਲ ਪੈ ਜਾਂਦਾ ਜੀ, ਲੇਕਿਨ ਬੰਦੇ ਦਾ ਟਾਈਮ ਲੱਗਦਾ ਜੀ।
ਹੂੰ ਹੂੰ। ਦਿਲ ਨਹੀਂ ਕਰਦਾ।
ਨਹੀਂ, ਟਾਈਮ ਵੀ ਲੱਗਦਾ ਮੁੱਲ ਪਾਉਣ ਨੂੰ ਨਾ ਬੰਦੇ ਦਾ, ਕਿਸੇ ਕੋਈ ਵੀ ਮਿਹਨਤ ਕਰੋਗੇ ਤੁਸੀਂ।
ਹਾਂ ਹਾਂ। ਲੋਕ ਇਹੀ ਸੋਚਦੇ ਨੇ ਇੱਕ ਵਾਰੀ ਗੱਫਾ ਆ ਜੇ।
ਹਾਂ, ਲੋਕ ਇਸ ਉਹਦੇ ਦੂਜਾ ਇਸ ਚੀਜ਼ ਤੋਂ ਵੀ ਡਰਦੇ ਆ ਜੀ ਵੀ ਮੇਰੇ ਰਿਸ਼ਤੇਦਾਰ ਕੀ ਕਹਿਣਗੇ, ਇਹ ਕੀ ਕਹਿਣਗੇ ਵੀ ਇੱਥੇ ਖੜ ਗਿਆ ਉੱਥੇ ਖੜ ਗਿਆ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਇਸ ਚੀਜ਼ ਤੋਂ ਥੋੜ੍ਹਾ ਜਿਹਾ ਉੱਪਰ ਉੱਠਣਾ ਪੈਣਾ ਸਾਡੇ ਲੋਕਾਂ ਨੂੰ, ਤਾਂ ਅਸੀਂ ਕਾਮਯਾਬ ਹੋ ਸਕਾਂਗੇ ਜੀ।
ਜੀ ਜੀ ਜੀ। ਬਿਲਕੁਲ ਬਿਲਕੁਲ।
ਸਿੱਧੀ ਜੀ ਗੱਲ।
ਕਿ ਹਾਂ ਬਈ ਬੀਬੀ 20 20, 22 22 ਲੱਖ ਲਾ ਕੇ ਬਾਹਰ ਜਾ ਰਹੇ ਆ, ਉੱਥੇ ਵੀ ਜਾ ਕੇ ਦਿਹਾੜੀਆਂ ਹੀ ਕਰ ਰਹੇ ਆ ਉਹ।
ਐਨੀ ਤੁਸੀਂ ਇਨਵੈਸਟਮੈਂਟ ਕਰ ਲਓ ਇੱਥੇ।
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ।
ਜੀ। ਤੇ ਫਿਰ ਇੱਥੇ ਦੀ ਟਾਈਮਿੰਗ ਕੀ ਹੈ? ਤੁਸੀਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇੱਥੇ ਲਾਉਂਦੇ ਹੋ?
ਟਾਈਮਿੰਗ ਸਰ, ਸਰਦੀਆਂ ਦੀ ਟਾਈਮਿੰਗ ਹੈਗੀ ਆ 5 5:30 ਵਜੇ ਦੀ, ਤੇ ਆਪਾਂ 11 12 ਵਜੇ ਤੱਕ ਇੱਥੇ ਹੁੰਦੇ ਆ।
ਓਕੇ ਜੀ। ਹੂੰ ਹੂੰ।
ਗਰਮੀਆਂ ਦੇ ਵਿੱਚ ਜਿਹੜੀ ਟਾਈਮਿੰਗ ਹੈਗੀ ਆ ਉਹ 4 ਵਜੇ ਤੋਂ ਹੈ, ਫਿਰ ਆਪਾਂ 12 1 ਵਜੇ ਤੱਕ ਹੁੰਦੇ।
ਠੀਕ ਹੈ ਜੀ। ਤੇ ਜਿਵੇਂ ਤੁਸੀਂ ਟਾਈਮਿੰਗ ਦੱਸੀ ਆ, ਫਿਰ ਆ ਜਿੰਨਾ ਮਟੀਰੀਅਲ ਤਿਆਰ ਕਰਦੇ ਹੋ, ਇਹ ਵੀ ਘਰੇ ਤਿਆਰ ਕਰਦੇ ਹੋ?
ਇਹ ਆਪਣੇ ਆਪ ਪ੍ਰਿਪੇਅਰ ਕਰਦੇ ਆ ਜੀ ਸਾਰਾ।
ਤੇ ਫਿਰ ਇਹਨਾਂ ਕਿਵੇਂ ਸ਼ੁਰੂਆਤ ਕਿਵੇਂ ਹੁੰਦੀ ਹੈ? ਨਿਹੰਗ ਸਿੰਘ ਦਾ ਬਾਣਾ ਪਾਇਆ, ਓਬਵੀਅਸ ਹੀ ਗੱਲ ਹੈ, ਗੁਰਬਾਣੀ ਨਾਲ ਵੀ ਜੁੜਨਾ, ਟਾਈਮ ਵੀ ਦੇਣਾ ਆ, ਤੇ ਫਿਰ ਉਹ ਕਿਵੇਂ ਦਿਨ ਦੀ ਸ਼ੁਰੂਆਤ ਕਿਵੇਂ ਹੁੰਦੀ ਆ ਤੁਹਾਡੀ ਇੱਥੇ ਦਾ?
ਦੇਖੋ ਜੀ, ਸਭ ਤੋਂ ਪਹਿਲੀ ਜਿਹੜੀ ਪ੍ਰੇਰਨਾ ਹੈ ਨਾ ਸਾਡੇ ਲਈ, ਉਹ ਤਾਂ ਗੁਰੂ ਨਾਨਕ ਹੈ।
ਜੀ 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 ਜੀ।
ਗੁਰੂ ਨਾਨਕ ਨੇ ਜਦੋਂ ਗੁਰਗੱਦੀ ਵੀ ਆਪਣੀ ਦੇ ਦਿੱਤੀ ਸੀਗੀ ਗੁਰੂ ਅੰਗਦ ਦੇਵ ਜੀ ਨੂੰ, ਉਹ ਤੋਂ ਬਾਅਦ ਵੀ ਉਹ ਐਂਡਲੇ ਟਾਈਮ ਤੱਕ ਖੇਤੀ ਕਰਦੇ ਰਹੇ ਜੀ।
ਹੂੰ। ਜੀ ਜੀ ਬਿਲਕੁਲ।
ਸਾਨੂੰ ਗੁਰੂਆਂ ਤੋਂ ਹੀ ਪ੍ਰੇਰਨਾ ਲੈਣੀ ਚਾਹੀਦੀ ਹੈ ਜੀ।
ਹੂੰ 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 ਹੂੰ।
ਤੇ ਬਾਣਾ ਤਾਂ ਦੇਖੋ ਜੀ, ਇਹ ਸਾਡੇ ਕਲਚਰ ਦਾ ਪਾਰਟ ਹੈ।
ਜੀ
ਠੀਕ ਹੈ ਜੀ। ਹੁਣ ਮੈਂ ਚਾਹੁੰਦਾ ਵੀ ਜਿੰਨੇ ਵੀ ਪੜ੍ਹੇ ਲਿਖੇ ਮੁੰਡੇ ਆ ਨਾ, ਉਹ ਸਾਰੇ ਸਿੱਖੀ ਵੱਲ ਨੂੰ ਆਉਣ, ਬਾਣਾ ਪਾਉਣ, ਤੇ ਸਾਡੇ ਸਾਰੀ ਕੌਮ ਦਾ ਬਾਣਾ ਇੱਕ ਹੋਵੇ।
ਜੀ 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 ਜੀ। ਬਿਲਕੁਲ ਬਿਲਕੁਲ ਬਿਲਕੁਲ।
ਮੇਨ ਗੱਲ ਤਾਂ ਇਹ ਹੈ। ਤੇ ਜਿੱਥੇ ਤੱਕ ਕੰਮ ਹੈ ਜੀ, ਇਹ ਤਾਂ ਹੁਣ ਬਿਜ਼ਨਸਮੈਨ ਦਾ ਤਾਂ ਇੱਦਾਂ ਵੀ ਜਿਹੜਾ ਬੰਦਾ ਜੌਬ ਕਰਦਾ ਉਹਨੂੰ ਛੁੱਟੀ ਹੋ ਜਾਂਦੀ ਹੈ ਹਫ਼ਤੇ ਤੋਂ ਬਾਅਦ ਇੱਕ ਛੁੱਟੀ ਮਿਲਦੀ ਹੈ, ਬਿਜ਼ਨਸਮੈਨ ਨੂੰ ਕੋਈ ਛੁੱਟੀ ਨਹੀਂ ਹੈ ਜੀ।
ਹੂੰ ਹੂੰ ਹੂੰ। ਜੀ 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 ਜੀ।
ਤੇ ਸਵੇਰੇ ਆਪਣਾ ਬਾਣੀ ਵੀ ਚੱਲਦੀ ਰਹਿੰਦੀ ਹੈ, ਆਪਣਾ ਨਾਲ ਨਾਲ ਕੰਮ ਵੀ ਚੱਲਦਾ ਰਹਿੰਦਾ ਜੀ, ਸਾਰਾ ਕੁਝ ਚੱਲਦਾ।
ਤੇ ਕਿੰਨੇ ਵਜੇ ਉੱਠ ਜਾਂਦੇ ਹੋ ਤੁਸੀਂ?
ਦੇਖੋ ਅਸੀਂ ਤਾਂ ਜਾਂਦੇ ਹੀ 12 1 ਵਜੇ ਆ ਇੱਥੋਂ,
ਅੱਛਾ ਜੀ। ਫਿਰ ਸਵੇਰੇ ਫਿਰ ਅੱਖ ਲੇਟ ਹੀ ਖੁੱਲਦੀ ਆ।
ਤੇ 2 ਕੁ ਵਜੇ ਤਾਂ ਜਾ ਕੇ ਆਪਣੀ ਰੋਟੀ ਪਾਣੀ ਕਰਕੇ ਸਭ ਕੁਝ ਸੈਟਲਮੈਂਟ ਹੁੰਦੀ ਹੈ।
ਹੁਣ ਸਿਆਲ ਵਿੱਚ ਵੈਸੇ ਵੀ ਰਜਾਈ ਖਿੱਚਦੀ ਆ ਅੰਦਰ ਨੂੰ।
ਬਸ ਬਸ ਉਹੀ ਗੱਲ ਹੈ ਜੀ, ਉਹ ਲੇਟ ਹੀ ਉੱਠੀਦਾ, ਕੰਮ ਹੀ ਇਦਾਂ ਦਾ ਜੀ, ਕਿਆ ਕਰੀਏ, ਝੂਠ ਨਹੀਂ ਕਵਾਂਗਾ।
ਜੀ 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 ਜੀ। ਬਿਲਕੁਲ ਬਿਲਕੁਲ। ਹਾਂ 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 ਹਾਂ।
ਤੇ ਲੇਕਿਨ ਜਿੱਦਾਂ ਹੀ ਉੱਠ ਖੜੇ ਉਸ ਵੇਲੇ ਫਿਰ ਨਾਲ ਹੀ ਆਪਣਾ ਫਿਰ ਸਾਰਾ ਕੰਮ, ਨਾਲ ਹੀ ਇੱਕ ਪਾਸੇ ਬਾਣੀ ਚੱਲ ਪੈਂਦੀ ਹੈ ਜੀ, ਨਾਲ ਨਾਲ ਜਾਪ ਚੱਲਦਾ ਰਹਿੰਦਾ, ਨਾਲ ਨਾਲ ਆਪਣੀ ਬਾਣੀ ਚੱਲਦੀ, ਕੰਮ ਚੱਲਦਾ ਰਹਿੰਦਾ
ਨਾਲ ਹੀ ਮਟੀਰੀਅਲ ਤਿਆਰ ਕਰਨਾ ਸਟਾਰਟ ਕਰ ਦਿੰਦੇ ਹੋ। ਜੀ। ਠੀਕ ਹੈ ਜੀ, ਠੀਕ ਹੈ ਜੀ। ਤਾਂ ਮੈਸੇਜ ਨਾਲ ਵੀ ਤੁਹਾਡੇ ਨਾਲ ਗੱਲ ਕਰਦੇ ਆ ਜੀ।
ਜੀ ਸਰ।
ਬਹੁਤ ਧੰਨਵਾਦ ਤੁਹਾਡਾ। ਸਤਿ ਸ਼੍ਰੀ ਅਕਾਲ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਮ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੀ ਵਰਿੰਦਰ ਕੌਰ।
ਵਰਿੰਦਰ ਕੌਰ ਜੀ, ਪਹਿਲਾਂ ਤਾਂ ਤੁਸੀਂ ਨਾਲ ਦੇ ਨਾਲ ਕੰਮ ਜੋ ਕਰ ਰਹੇ ਹੋ ਇਹਨਾਂ ਦੇ ਨਾਲ ਜੁੜ ਕੇ, ਤੇ ਇਹਦੇ ਇਲਾਵਾ ਵੀ ਕੋਈ ਕੰਮ ਕਰਦੇ ਹੋ ਤੁਸੀਂ?
ਹਾਂਜੀ ਸਰ, ਮੈਂ ਜੌਬ ਕਰਦੀ ਹਾਂ।
ਕਿੱਥੇ ਜੋਬ ਕਰਦੇ ਹੋ ਜੀ?
ਮੈਂ ਸ਼ਰਿਆ ਇਨਫੋਟੈਕ ਦੇ ਵਿੱਚ as a QA tester job ਕਰਦੀ ਹਾਂ।
ਤੇ ਫਿਰ ਉੱਥੇ ਛੱਡ ਕੇ ਫਿਰ ਇੱਥੇ ਆਉਂਦੇ ਹੋ, ਫਿਰ ਘਰੇ ਵੀ ਜਾ ਕੇ ਕੰਮ ਕਰਨਾ, ਥੱਕਦੇ ਨਹੀਂ ਹੋ?
ਹਾਂਜੀ। <laughs> ਮਹਾਰਾਜ ਥਕਾਉਂਦੇ ਨਹੀਂ ਹੈ, ਮਹਾਰਾਜ ਸੁੱਖ ਤੇ ਹੋਰ ਕਹਿੰਦੇ ਆ ਕਿ ਕਰੋ ਕਰੋ ਕਰੋ।
ਅੱਛਾ ਜੀ ਜੀ।
ਇੱਕ ਟਾਈਮ ਸੀ ਭਾਜੀ ਜਦੋਂ ਆਪਾਂ ਵਿਹਲੇ ਸੀਗੇ, ਜਦੋਂ ਆਪਾਂ ਕੰਮ ਲੱਭਦੇ ਸੀਗੇ, ਜਦੋਂ ਆਪਾਂ ਇੰਨੇ ਜ਼ਿਆਦਾ ਮਜਬੂਰ ਹੋ ਗਏ ਸੀ ਨਾ, ਸਾਡੇ ਤੇ ਉਹ ਵੀ ਟਾਈਮ ਆਇਆ ਕਿ ਅਸੀਂ ਬਹੁਤ ਜ਼ਿਆਦਾ ਦੁੱਖ ਦੇਖੇ।
ਹੂੰ ਹੂੰ ਹੂੰ। ਜੀ ਜੀ। ਹੂੰ ਹੂੰ। ਜੀ ਜੀ ਜੀ।
ਹੁਣ ਜਦੋਂ ਮਹਾਰਾਜ ਦੇ ਹੁਕਮ ਵਿੱਚ ਆ ਕੇ ਸਾਡੇ ਤੇ ਚੰਗਾ ਟਾਈਮ ਆਇਆ ਨਾ, ਤਾਂ ਮੈਂ ਨਹੀਂ ਚਾਹੁੰਦੀ ਹਾਂ ਕਿ ਆਪਾਂ ਸਾਰਾ ਚੰਗਾ ਟਾਈਮ ਸੋ ਕੇ ਲੰਘਾ ਦਈਏ ਜਾਂ ਥੱਕ ਕੇ ਲੰਘਾ ਦਈਏ।
ਹੂੰ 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 ਹੂੰ। ਜੀ ਜੀ ਬਿਲਕੁਲ। ਜੀ।
ਇਹ ਹੁਣ ਪ੍ਰੀਖਿਆ ਹੈ।
ਹਾਂ ਹਾਂ
ਮਹਾਰਾਜ ਕਹਿੰਦੇ ਕਿ ਅਗਰ ਮੈਂ ਕੰਮ ਦਿੱਤਾ ਹੈ ਤਾਂ ਦੇਖੋ ਤੁਸੀਂ ਕਰਦੇ ਹੋ, ਬਸ ਉਹੀ ਚੀਜ਼ ਹੈ।
ਹਾਂ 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 ਹਾਂ। ਨਹੀਂ, ਤੁਸੀਂ ਇੱਕ QA ਦੀ ਜੋਬ ਕਰ ਰਹੇ ਹੋ, ਕੁਆਲਿਟੀ ਇੰਚਾਰਜ ਦੀ ਜੋਬ ਕਰ ਰਹੇ ਹੋ, ਤੇ ਉੱਥੇ ਵੀ ਫਿਰ ਬਰਡਨ ਜ਼ਿਆਦਾ ਰਹਿੰਦਾ ਆ।
ਹਾਂਜੀ,
ਇੱਕ ਵਾਰੀ ਬੰਦਾ ਮਾਈਂਡ ਫਰੈਸ਼ ਕਰ ਕੀ ਘਰੇ ਆਰਾਮ ਕਰ ਲੈਂਦਾ, ਤੁਸੀਂ ਫੇਰ ਇੱਥੇ ਆ ਜਾਂਦੇ ਹੋ।
ਬਸ ਉੱਥੇ ਉੱਥੇ ਵਾਲੇ ਟੈਸਟ ਕੇਸਿਸ ਘੁੰਮਦੇ ਆ, ਇੱਥੇ ਇੱਥੇ ਵਾਲੇ ਟੈਸਟ ਕੇਸਿਸ ਘੁੰਮਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਮੈਮ, ਜਦੋਂ ਵਿਆਹ ਹੋਇਆ ਸੀਗਾ, ਸਰ ਨੇ ਤਾਂ ਦੱਸਤਾ ਕਿ ਹਾਂ ਵੀ ਘਰਦਿਆਂ ਦੀ ਰਜਾਮੰਦੀ ਸੀਗੀ।
ਹਾਂਜੀ।
ਜਦੋਂ ਸਰ ਨੂੰ ਵੇਖਿਆ ਸੀ, ਪਸੰਦ ਆ ਗਏ ਸੀ?
ਹਾਂਜੀ।
ਤੇ ਫਿਰ ਜਦੋਂ ਕੀਤਾ ਸਟਾਰਟ?
ਮੇਰੇ ਨਾਲੋਂ ਜ਼ਿਆਦਾ ਮੇਰੇ ਘਰਦਿਆਂ ਨੂੰ ਪਸੰਦ ਆਏ ਸੀ, ਕਿਉਂਕਿ ਮੇਰੇ ਮੰਮੀ ਤਾਂ ਹਜੇ ਵੀ ਕਹਿੰਦੇ ਆ ਕਿ ਮੈਂ ਪਹਿਲੀ ਵਾਰ ਵਿੱਚ ਹੀ ਬਲਜਿੰਦਰ ਸਿੰਘ ਦੀ ਬਾਣੀ ਤੇ ਪਹਿਰਾਵੇ ਤੇ ਮੈਂ ਡੁੱਲ ਗਈ ਸੀ।
ਅੱਛਾ ਜੀ। ਹਾਂ ਹਾਂ।
ਬਸ ਮੈਨੂੰ ਇਹ ਸੀਗਾ ਕਿ ਜੋ ਹੈ ਮੇਰਾ ਜਵਾਈ ਇਹੀ ਹੈ ਬਸ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਕਿਉਂਕਿ ਜਦੋਂ ਆਏ ਸੀਗੇ, ਜੋ ਇਹਨਾਂ ਤੇ ਰੂਪ ਚੜਿਆ ਸੀ, ਮੇਰੀ ਸਾਰੀ ਫੈਮਿਲੀ ਬਹੁਤ ਜ਼ਿਆਦਾ ਖੁਸ਼ ਸੀਗੇ ਔਰ ਸਾਰਿਆਂ ਨੇ ਮੇਰੇ ਲਈ ਇਹੀ ਸੋਚਿਆ ਕਿ ਇਹ ਮੇਰੇ ਵਾਸਤੇ ਪਰਫੈਕਟ ਹੈ, ਔਰ ਮੈਨੂੰ ਵੀ ਉਦੋਂ ਇਹੀ ਲੱਗਿਆ ਸੀ।
ਠੀਕ। ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ। ਤੇ ਫਿਰ ਇਹਨਾਂ ਨੇ ਜਦੋਂ ਰੈਸਟੋਰੈਂਟ ਸੀਗਾ, ਰੈਸਟੋਰੈਂਟ ਤੇ ਫਿਰ ਇੱਕਦਮ ਕਾਰਟ ਵਿੱਚ ਬਦਲਾਵ ਕੀਤਾ, ਉਦੋਂ ਤੁਹਾਤੇ ਫਿਰ ਪੁੱਛਿਆ ਸੀਗਾ ਕਿ ਹਾਂ ਵੀ ਗੱਲਬਾਤ ਕੀਤੀ ਸੀ ਕਿ ਹਾਂ ਵੀ ਕਾਰਟ ਸ਼ੁਰੂ ਕਰ ਲੈਂਦੇ, ਰੈਸਟੋਰੈਂਟ ਤਾਂ ਚਲੋ ਲੋਕਡਾਊਨ ਨੇ ਕਰਾਤਾ ਬੰਦ?
ਨਹੀਂ, ਏਦਾਂ ਦਾ ਕੁਛ ਨਹੀਂ ਹੈ, ਕਿਉਂਕਿ ਸਾਡੇ ਪੇਰੈਂਟਸ ਜੋ ਹੈ ਸਾਡੇ ਨਾਲੋਂ ਜ਼ਿਆਦਾ ਹੰਢੇ ਹੁੰਦੇ ਆ, ਉਹਨਾਂ ਨੂੰ ਜ਼ਿਆਦਾ ਐਕਸਪੀਰੀਅੰਸ ਹੁੰਦਾ ਹੈ।
ਜੀ ਜੀ ਬਿਲਕੁਲ। ਹੂੰ ਹੂੰ।
ਹਰ ਇੱਕ ਪੇਰੈਂਟਸ ਦਾ ਹੀ ਮੰਨਣਾ ਹੁੰਦਾ ਕਿ ਜ਼ਿੰਦਗੀ ਦੇ ਵਿੱਚ ਚੰਗਾ ਟਾਈਮ ਵੀ ਆਉਂਦਾ ਹੈ ਤੇ ਮਾੜਾ ਟਾਈਮ ਵੀ ਆਉਂਦਾ ਹੈ। ਇੱਕ ਉਹ ਟਾਈਮ ਸੀ ਜੋ ਸਾਡੇ ਤੇ ਚੰਗਾ ਸੀ, ਅਚਾਨਕ ਉਹ ਮਾੜਾ ਟਾਈਮ ਸਾਡੇ ਤੇ ਹੀ ਨਹੀਂ, ਉਹ ਪੂਰੀ ਦੁਨੀਆ ਤੇ ਹੀ ਆਇਆ ਸੀ।
ਜੀ ਜੀ। ਹੂੰ ਹੂੰ। ਹੂੰ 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 ਹੂੰ।
ਤੇ ਸਾਨੂੰ ਨਹੀਂ ਲੱਗਦਾ ਕਿ ਕੋਈ ਵੀ ਕੰਮ ਛੋਟਾ ਵੱਡਾ ਹੁੰਦਾ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਅਗਰ ਅਸੀਂ ਇੱਥੇ ਖੜੇ ਹਾਂ ਨਾ, ਮਹਾਰਾਜ ਦੇ ਬਾਣੇ ਵਿੱਚ ਖੜੇ ਹਾਂ, ਮਹਾਰਾਜ ਦੇ ਹੁਕਮ ਅਨੁਸਾਰ ਖੜੇ ਹਾਂ, ਸਭਨਾਂ ਦਾ ਬਹੁਤ ਸਪੋਰਟ ਹੈ।
ਜੀ
ਚਾਹੇ ਇੱਕ ਛੋਟੀ ਜਿਹੀ ਰੇਹੜੀ ਹੋਵੇ, ਚਾਹੇ ਇੱਕ ਬਹੁਤ ਵੱਡਾ ਰੈਸਟੋਰੈਂਟ ਹੋਵੇ, ਸਭ ਤੋਂ ਵੱਡੀ ਗੱਲ ਇਹ ਹੈ ਕਿ ਸਭਨਾਂ ਦਾ ਸਪੋਰਟ ਹੈ, ਪੇਰੈਂਟਸ ਦਾ ਵੀ, ਸਭਨਾਂ ਦਾ, ਤੁਹਾਡਾ ਸਾਰਿਆਂ ਦਾ ਵੀ।
ਜੀ ਜੀ। ਹੂੰ ਹੂੰ। ਜੀ ਜੀ। ਜੀ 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 ਜੀ।
ਬਸ ਸਾਨੂੰ ਏਦਾਂ ਕਦੀ ਫੀਲ ਨਹੀਂ ਹੋਇਆ ਕਿ ਵੱਡੇ ਤੋਂ ਛੋਟੇ ਤੇ ਆ ਗਏ ਤੇ ਛੋਟੇ ਤੋਂ ਏਦਾਂ।
ਹੂੰ ਹੂੰ। ਫਿਰ 10 ਸਾਲ ਹੋ ਗਏ ਨੇ ਵਿਆਹ ਨੂੰ, ਲੜਾਈ ਝਗੜਾਈ ਹੋ ਜਾਂਦੀ ਆ ਹਜੇ ਵੀ ਕਾ ਪਿਆਰ ਨਾਲ ਨਿਭ ਜਾਂਦੀ ਆ ਆਰਾਮ ਨਾਲ?
ਦੇਖੋ ਜੀ, ਭਾਂਡੇ ਤਾਂ ਹਰ ਇੱਕ ਜਗ੍ਹਾ ਵੱਜਦੇ ਆ, ਪਰ ਏਦਾਂ ਦੀ ਇੰਟਰਸਟਿੰਗ ਜੀ ਲਾਈਫ ਹੋਣੀ ਵੀ ਚਾਹੀਦੀ, ਛੋਟੀ ਮੋਟੀ ਨੋਕ ਝੋਕ ਹੋਣੀ ਚਾਹੀਦੀ ਹੈ ਨਾ।
ਤੇ ਤੁਹਾਡੀ ਕਿਹੜੀ ਗੱਲੋਂ ਵੱਜਦੇ ਨੇ? ਤੇ ਕਿਹੜੀ ਗੱਲ ਪਿੱਛੇ ਜ਼ਿਆਦਾ ਹੋ ਜਾਂਦੀ ਹੈ ਕਿ ਹਾਂ ਵੀ ਰੋਟੀ ਬਣਾਉਣ ਪਿੱਛੇ ਤਾਂ ਨਹੀਂ ਹੋ ਜਾਂਦੀ ਕਿ ਹਾਂ ਵੀ ਫੇਰ ਕਿਸੇ ਕਿਹੜੀ ਗੱਲ ਪਿੱਛੇ ਹੋ ਜਾਂਦੀ ਹੈ ਨੋਕ ਝੋਕ?
ਨਹੀਂ, ਕਦੇ ਵੀ ਨਹੀਂ, ਏਦਾਂ ਕੁਛ ਹੈ ਨਹੀਂ ਹੈ, ਬਸ ਇਹ ਹੈ ਕਿ ਹੋ ਜਾਂਦੀ ਹੈ।
ਹੋ ਜਾਂਦੀ ਹੈ। ਫਿਰ ਮਨਾਉਂਦਾ ਕੌਣ ਹੈ? ਸਰ ਮਨਾਉਂਦੇ ਨੇ, ਤੁਸੀਂ ਮਨਾਉਂਦੇ?
ਕਦੇ ਵੀ ਨਹੀਂ, ਮੈਂ ਹੀ ਮਨਾਉਂਦੀ ਹਾਂ ਹਮੇਸ਼ਾ, ਹਮੇਸ਼ਾ ਮੈਂ ਹੀ ਮਨਾਉਂਦੀ ਹਾਂ।
ਸਰ ਇਹ ਤਾਂ ਮੁੱਕਰ ਗਏ ਨੇ, ਕਹਿੰਦੇ ਤੁਸੀਂ ਨਹੀਂ ਮਨਾਇਆ ਕਦੇ ਵੀ।
ਕਦੇ ਵੀ ਨਹੀਂ ਹੋਇਆ ਕਿ ਹਾਂ ਵੀ।
ਨਹੀਂ, ਮੈਂ ਸੱਚ ਬੋਲਦੀ ਹਾਂ, ਮੈਂ ਹੀ ਮਨਾਉਂਦੀ ਹਾਂ ਔਰ ਆਪਣੇ ਆਪ ਰੁੱਸ ਕੇ ਆਪਣੇ ਆਪ ਮੰਨ ਵੀ ਮੈਂ ਹੀ ਜਾਂਦੀ ਹਾਂ ਕਿ ਪਤਾ ਇਹਨਾਂ ਨੇ ਤਾਂ ਮਨਾਉਣਾ ਨਹੀਂ ਹੈ ਮੈਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੇ ਫਿਰ ਵਧੀਆ ਲੱਗਦਾ ਆ ਕਿ ਆਫਿਸ ਟਾਈਮ ਵੀ ਨਿਕਾਲ ਕੇ ਫਿਰ ਇੱਧਰ ਕਾਰਟ ਵਿੱਚ ਨਾਲ ਸਾਥ ਦੇ ਕੇ ਪ੍ਰੋਪਰ ਵਧੀਆ ਲੱਗਦਾ ਆ ਤੁਹਾਨੂੰ?
ਮਾਣ ਹੁੰਦਾ ਹੈ ਵੀਰ ਜੀ ਕਿ ਆਪਣੇ ਘਰ ਵਾਲੇ ਨਾਲ ਖੜੀ ਹਾਂ।
ਹੂੰ ਜੀ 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 ਜੀ।
ਬਹੁਤ ਸੱਚੀ ਨੂੰ ਦਿਲ ਨੂੰ ਸਕੂਨ ਮਿਲਦਾ ਹੈ।
ਇੱਕ ਫਿਰ ਦਿਲ ਦੀ ਉਹ ਵੀ ਹੋਂਦ ਜੀ ਖਤਮ ਹੋ ਜਾਂਦੀ ਹੈ, ਕਿਉਂਕਿ ਅੱਜ ਕੱਲ ਦੇਖਿਆ ਜਾਂਦਾ ਆ ਕਿ ਇੱਕ ਕਮਾ ਰਿਹਾ ਆ, ਇੱਕ ਘਰੇ ਬੈਠਾ ਆ।
ਹਾਂਜੀ।
ਫਿਰ ਜਿਹੜਾ ਕਮਾ ਕੇ ਥੱਕਿਆ ਹਾਰਿਆ ਘਰੇ ਗਿਆ, ਫਿਰ ਲੜਾਈਆਂ ਵੀ ਵਾਧੂ ਹੁੰਦੀਆਂ ਨੇ।
ਹਾਂ, ਨਹੀਂ ਨਹੀਂ, ਬਸ ਇਹ ਹੈ ਕਿ ਸਕੂਨ ਮਿਲਦਾ ਹੈ। ਇੱਕ ਤਾਂ ਰਲ ਮਿਲ ਕੇ ਕੰਮ ਕਰੀਦਾ ਹੈ, ਇੱਥੇ ਹਾਸਾ ਮਜ਼ਾਕ ਚੱਲਦਾ ਰਹਿੰਦਾ ਹੈ, ਟਾਈਮ ਦੇ ਹੋ ਰਿਹਾ ਇੱਥੇ ਵੀ ਤੇ ਘਰੇ ਵੀ।
ਜੀ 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 ਜੀ
ਇਹਨਾਂ ਨੂੰ ਕੰਮ ਕਰਦੇ ਦੇਖ ਕੇ ਵੀ ਖੁਸ਼ੀ ਹੁੰਦੀ ਔਰ ਸਭ ਤੋਂ ਵੱਡੀ ਖੁਸ਼ੀ ਇਹ ਹੁੰਦੀ ਹੈ ਕਿ ਮੈਂ ਇਹਨਾਂ ਨਾਲ ਖੜੀ ਹਾਂ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਕੱਲ ਨੂੰ ਇੱਕ ਹੁੰਦਾ ਨਾ ਕਿ ਉਹ ਮਿਹਨਤ ਕਰਦੇ ਰਹੇ, ਮੈਂ ਉਹਨਾਂ ਵਾਸਤੇ ਕੁਝ ਨਹੀਂ ਕਰ ਸਕੀ।
ਹੂੰ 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 ਹੂੰ
ਬਸ ਉਸ ਚੀਜ਼ ਦਾ ਹੈ ਕਿ ਮੈਨੂੰ ਫਕਰ ਹੈ ਕਿ ਮੈਂ ਇਹਨਾਂ ਦੀ ਵਾਈਫ ਹਾਂ ਤੇ ਆਪਾਂ ਰਲ ਮਿਲ ਕੇ ਇਕੱਠਾ ਹੀ ਕੰਮ ਕਰਦੇ।
ਹੂੰ ਹੂੰ।
ਮੈਂ ਤਾਂ ਕਹਿੰਦੀ ਹਾਂ ਕਿ ਸਾਡੇ ਨਾਲ ਹੋਰ ਵੀ ਜੁੜੋ ਸਾਰੇ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਸਬੈਂਡ ਵਾਈਫ ਜੇ ਕਹਿੰਦੇ ਆ ਕਿ ਆਪਾਂ ਕੁਝ ਨਹੀਂ ਕਰ ਪਾ ਰਹੇ ਆ, ਕੁਝ ਵੀ ਹੈ, ਮਿਲ ਕੇ ਕਰੋ, ਦੇਖੋ ਤੁਸੀਂ ਦੁਨੀਆ ਜਿੱਤ ਲੋਗੇ।
ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ। ਸਾਥ ਦੀ ਕਮੀ ਹੁੰਦੀ ਹੈ ਕਿਤੇ ਨਾ ਕਿਤੇ ਅੱਗੇ ਵਧਣ ਲਈ, ਔਰ ਸਾਥ ਹੀ ਜ਼ਰੂਰੀ ਆ।
ਹਾਂਜੀ ਹਾਂਜੀ, ਸਾਡਾ ਤਾਂ ਇੱਕ ਛੋਟਾ ਜਿਹਾ ਸਾਥ ਹੋਰ ਹੈ, ਆਪਾਂ ਉਹਨੂੰ ਲੈ ਕੇ ਨਹੀਂ ਆਂਦੇ, ਨਹੀਂ ਤਾਂ ਉਹ ਵੀ ਇੱਧਰ ਉੱਧਰ ਹੀ ਘੁੰਮਦਾ ਹੁੰਦਾ ਹੈ।
ਠੀਕ ਹੈ। ਅੱਛਾ ਜੀ।
ਸਾਡਾ ਬੇਟਾ, ਉਹ ਵੀ ਸਾਡਾ ਪੂਰਾ ਸਾਥ ਦਿੰਦਾ ਹੈ, ਘਰੇ ਵੀ ਸਾਡਾ ਪੂਰਾ ਸਾਥ ਦਿੰਦਾ ਹੈ।
ਠੀਕ ਹੈ ਜੀ, ਠੀਕ।
ਬਸ ਇਹ ਹੈ ਕਿ ਹੱਸ ਕੇ ਰਲ ਮਿਲ ਕੇ ਆਪਾਂ ਵਧੀਆ ਜ਼ਿੰਦਗੀ ਕੱਟ ਰਹੇ ਹਾਂ ਬਸ।
ਹੂੰ ਹੂੰ। ਕੱਟ ਲਓ ਜਿਹੜੇ। ਜੀ ਜੀ, ਬਿਲਕੁਲ ਬਿਲਕੁਲ। ਤੇ ਮੈਮ ਇੱਕ ਵਾਰੀ ਲੋਕੇਸ਼ਨ ਡਿਸਕਲੋਜ਼ ਜ਼ਰੂਰ ਕਰ ਦਿਓ ਕਿ ਹਾਂ ਵੀ ਹੋਰ ਵੀ ਲੋਕ, ਕਿਉਂਕਿ ਜਦੋਂ ਮੈਂ ਆਇਆ ਸੀਗਾ ਕਾਰਟ ਬਾਅਦ ਚ ਲੱਗੀ ਸੀ, ਭੀੜ ਤਾਂ ਪਹਿਲਾਂ ਹੀ ਹੋ ਗਈ ਸੀਗੀ।
ਹਾਂਜੀ
ਲੋਕਾਂ ਨੂੰ ਜ਼ਿਆਦਾਤਰ ਪਤਾ ਹੈ, ਬਟ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਇੱਕ ਵਾਰੀ ਲੋਕੇਸ਼ਨ ਜ਼ਰੂਰ ਦੱਸ ਦਿਓ।
ਹਾਂਜੀ ਵੀਰ ਜੀ, ਸਾਡੀ ਲੋਕੇਸ਼ਨ ਹੈ 3B2 ਦੀ ਮਾਰਕੀਟ, ਪਾਲ ਢਾਬੇ ਦੇ ਬੈਕ ਸਾਈਡ, ਦਾਣਾ ਪਾਣੀ ਢਾਬੇ ਦੇ ਬੈਕ ਸਾਈਡ ਤੇ ਸਾਡੀ ਪਾਓ ਭਾਜੀ ਵਾਲਿਆਂ ਦੀ ਰੇਹੜੀਆਂ ਖੜਦੀਆਂ ਦੋ ਤੇ ਉਹਨਾਂ ਦੇ ਸੈਂਟਰ ਦੇ ਵਿੱਚ ਸਾਡੀ ਕਾਰਟ ਖੜੀ ਹੁੰਦੀ ਹੈ।
ਜੀ ਜੀ ਜੀ। ਹੂੰ ਹੂੰ ਹੂੰ। ਠੀਕ ਹੈ ਜੀ।
ਹਾਂਜੀ,
ਸੋ ਮੈਮ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਜੀ।
thank you ਵੀਰ ਜੀ।
ਤੇ ਵੀਰ ਜੀ ਕੀ ਕੀ ਜਾ ਰਿਹਾ ਨਾਲ ਇਹ?
ਇਹ ਮਸਾਲਾ ਜਾ ਰਿਹਾ ਜੀ।
ਅੱਛਾ ਜੀ, ਇਹ ਘਰ ਦਾ ਮਸਾਲਾ ਤਿਆਰ ਕੀਤਾ ਹੋਇਆ?
ਜੀ ਸਰ।
ਅੱਛਾ ਜੀ, ਇਹਦੇ ਵਿੱਚ ਕੀ ਕੀ ਪਾਇਆ ਹੋਇਆ ਜਾਂ ਗੁਪਤ ਹੀ ਹੈ ਇਹ ਰੱਖਿਆ ਹੋਇਆ ਤੁਸੀਂ?
ਨਾ, ਗੁਪਤ ਦਾ ਕੀ ਹੈ ਜੀ, ਜੋ ਮਾਰਕੀਟ 'ਚ ਮਸਾਲੇ ਮਿਲਦੇ ਉਹੀ ਹੈ, ਜੋ ਚਾਟ ਵਾਲੇ ਮਸਾਲੇ ਹੁੰਦੇ ਆ।
ਅੱਛਾ ਅੱਛਾ ਜੀ,
ਧਨੀਆ, ਜੀਰਾ, ਹੋਰ ਇਦਾਂ ਦਾ ਸਮਾਨ,
ਓਕੇ, ਠੀਕ ਆ ਠੀਕ ਆ।
ਮਿਰਚਾਂ ਮੁਰਚਾਂ, ਕਾਲੀਆਂ ਮਿਰਚਾਂ ਹੋਰ।
ਤੇ ਫਿਰ ਮਿਰਚ ਤਾਂ ਲੋਕਾਂ ਦੇ ਹਿਸਾਬ ਨਾਲ ਹੀ ਰੱਖਦੇ ਹੋਵੋਗੇ, ਕਿਵੇਂ ਲੋਕਾਂ ਨੂੰ ਪਸੰਦ ਆ।
ਜੀ ਸਰ ਜੀ, ਕਸਟਮਰ ਦੇ ਟੇਸਟ ਦੇ ਅਕੋਰਡਿੰਗ।
ਅੱਛਾ ਅੱਛਾ ਜੀ। ਆ ਚਟਣੀ ਜਿਹੜੀ ਤੁਸੀਂ ਪਾ ਰਹੇ ਹੋ, ਇਹ ਘਰੇ ਤਿਆਰ ਕਰਦੇ ਹੋ?
ਜੀ ਸਰ, ਸਾਰਾ ਸਮਾਨ ਆਪਣਾ ਘਰ ਹੀ ਹੈ ਜੀ।
ਕੋਈ ਵੀ ਮਤਲਬ ਬਾਹਰੋਂ ਚੀਜ਼ ਨਹੀਂ ਇਸਤੇਮਾਲ ਕਰਦੇ?
ਹਾਂ ਹਾਂਜੀ, ਰਾਅ ਮਟੀਰੀਅਲ ਆਉਂਦਾ ਜੀ ਸਮਾਨ, ਜਿੱਦਾਂ ਇਮਲੀਆਂ ਬਾਹਰੋਂ ਆਉਂਦੀਆਂ, ਰਾਅ ਮਟੀਰੀਅਲ, ਬਾਕੀ ਪ੍ਰੈਪਰੇਸ਼ਨ ਸਾਡੀ ਆਪਣੀ ਹੈ ਜੀ ਸਾਰੀ।
ਹਾਂ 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 ਹਾਂ। ਠੀਕ ਆ ਠੀਕ ਆ ਜੀ। ਇੱਕ ਗ੍ਰੀਨ ਚਟਣੀ ਆ।
ਹਾਂ, ਗ੍ਰੀਨ ਚਟਨੀ ਹੈ ਜੀ, ਧਨੀਆ, ਪੁਦੀਨਾ, ਹਰੀਆਂ ਮਿਰਚਾਂ।
ਠੀਕ ਹੈ ਜੀ।
ਤੇ ਦਹੀਂ।
ਇਹ ਆ ਗਿਆ ਜੀ ਦਹੀਂ।
ਓਕੇ ਜੀ। ਇਹ ਦਹੀਂ ਵੀ ਘਰੇ ਤਿਆਰ, ਘਰ ਦੀਆਂ ਮੱਝਾਂ ਦਾ?
<laughs> ਨਹੀਂ ਸਰ, ਇਹ ਵੇਰਕੇ ਦਾ।
ਅੱਛਾ, ਵੇਰਕਾ ਦਾ ਲੈ ਕੇ ਆਉਂਦੇ ਹੋ।
ਜੀ।
ਮਤਲਬ ਕਿਸੇ ਚੀਜ਼ ਦਾ ਲਕੋ ਨਹੀਂ ਹੈ ਕਿ ਹਾਂ ਵੀ ਲੋਕ ਕਹਿ ਦਿੰਦੇ ਨੇ ਘਰ ਦਾ ਦਹੀਂ ਲੈ ਕੇ ਆ ਗਿਆ।
ਨਹੀਂ ਨਹੀਂ ਨਹੀਂ,
ਠੀਕ ਹੈ ਜੀ, ਠੀਕ ਹੈ ਜੀ।
ਜੋ ਸੱਚ ਹੈ ਉਹ ਸੱਚ ਹੀ ਹੈ ਜੀ।
ਜੀ ਜੀ।
ਹੁਣ ਆਪਾਂ ਹੈ ਬਣਾਉਣੇ ਵਾਲੇ ਦੋ ਬੰਦੇ ਹੀ ਹੈ ਜੀ, ਮੈਂ ਤੇ ਮੇਰੀ ਵਾਈਫ, ਤੇ ਕਿੰਨਾ ਕੁ ਬੰਦਾ ਕਰੇਗਾ ਪ੍ਰਪਰੇਸ਼ਨ ਦਹੀਂ ਦੀ, ਤਿਆਰ ਕਰੋ, ਇਹ ਕਰੋ, ਇੱਕ ਬੰਦਾ ਤਾਂ ਫਿਰ ਉਹਨਾਂ ਚੀਜ਼ਾਂ ਨੂੰ ਹੀ ਚਾਹੀਦਾ ਨਹੀਂ।
ਅੱਛਾ ਜੀ। ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ। ਠੀਕ ਹੈ ਜੀ।
ਨਾਲੇ ਵੇਰਕੇ ਦਾ ਦਹੀਂ ਵੀ ਆਪਣੇ Punjab ਦਾ ਹੀ ਹੈ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਪਰ ਕਿਤੇ ਨਾ ਕਿਤੇ ਕੰਪਨੀ ਤਾਂ ਜੁੜ ਜਾਂਦੀ ਆ।
ਹਾਂ, ਇਹ ਤਾਂ ਹੈ।
ਅੱਛਾ, ਇਹ ਕਰੰਚ ਵਾਸਤੇ ਤੁਸੀਂ ਪਾ ਰਹੇ ਹੋ ਉੱਪਰ ਪਾਪੜੀ।
ਹਾਂਜੀ,
ਤੇ ਪਹਿਲੇ ਤੁਹਾਡੀ ਇਹ ਟਿੱਕੀ ਦਾ ਪ੍ਰੋਪਰ ਕਰੰਚੀ ਆ, ਉੱਤੇ ਤੁਸੀਂ ਫੇਰ ਪਾਪੜੀ ਪਾਤੀ ਆ ਕਰੰਚ ਨਾਲ।
ਇਹ ਥੋੜਾ ਕਰੰਚ ਦੇਣ ਲਈ ਜੀ, ਨਾਲੇ ਥੋੜੀ ਚਾਟ ਵਾਲੀ ਫੀਲਿੰਗ ਆ ਜਾਂਦੀ ਹੈ ਜੀ ਇਹਦੇ ਨਾਲ।
ਜੀ ਜੀ।
ਇਹ ਦੋ ਕੰਮ ਕਰਦੀ ਹੈ, ਟਿੱਕੀ ਦਾ ਵੀ ਕੰਮ ਕਰ ਦਿੰਦੀ, ਨਾਲ ਚਾਟ ਦਾ ਵੀ ਕੰਮ ਕਰ ਦਿੰਦੀ ਹੈ ਜੀ।
ਠੀਕ ਹੈ, ਠੀਕ ਹੈ। ਠੀਕ ਹੈ ਜੀ, ਠੀਕ ਹੈ ਜੀ।
ਦਹੀਂ ਆਪਾਂ ਖੁੱਲਾ ਪਾਈਦਾ ਤਾਂ ਕਿ ਬੰਦਾ,
ਓਕੇ, ਜਿੰਨਾ ਲੋੜ ਹੋਵੇ ਲੋਕਾਂ ਦਾ ਆਪ ਬੋਲ ਦਿੰਦੇ ਨੇ ਕਿ ਹਾਂ ਵੀ ਦਹੀਂ ਐਕਸਟਰਾ ਰੱਖਿਓ ਜੀ।
ਹਾਂ, ਐਕਸਟਰਾ ਰੱਖੋ, ਜੇ ਕੋਈ ਮੰਗੇ ਤਾਂ ਉਹਨੂੰ ਵੀ ਖੁੱਲਾ ਦੇਈਦਾ ਜੀ, ਮਨਾ ਨਹੀਂ ਕਰੀਦਾ ਕਿਸੇ ਨੂੰ ਵੀ।
ਕਿਆ ਬਾਤ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਪੱਤਾ ਗੋਭੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਦੁਬਾਰਾ ਚਟਨੀ ਫੇਰ ਰਿਪੀਟ ਕਰਤੀ ਜੀ।
ਜੀ ਸਰ।
ਕਿਆ ਬਾਤ ਹੈ। ਮਤਲਬ ਚਾਟ ਨਾਲ ਦਾ ਪ੍ਰੋਪਰ ਮਸਾਲੇ ਨਾਲ ਭਰਿਆ ਹੋਇਆ ਹੈ ਕਿ ਹਾਂ ਬਈ ਜਿਹਨੇ ਇੱਕ ਵਾਰੀ ਖਾ ਲਿਆ ਮੁੜ ਕੇ ਜ਼ਰੂਰ ਆਊਗਾ।
ਜੀ, ਇਹ ਤਾਂ ਮਾਲਕ ਦੀ ਮਿਹਰ ਹੈ ਜੀ, ਜਿਹੜਾ ਇੱਕ ਵਾਰ ਖਾਂਦਾ ਉਹ।
ਜੀ ਜੀ। ਉਹ ਤਾਂ ਵੇਖਿਆ ਜਾ ਸਕਦਾ ਹੈ ਕਿ ਹਾਂ ਵੀ ਆਲੇ ਦੁਆਲੇ ਜਿਸ ਹਿਸਾਬ ਨਾਲ ਭੀੜ ਲੱਗੀ ਹੋਈ ਹੈ, ਤੁਹਾਡੀ ਕਾਟ ਬਾਅਦ ਚ ਲੱਗੀ ਆ, ਭੀੜ ਪਹਿਲਾਂ ਇਕੱਠੀ ਹੋ ਗਈ ਸੀਗੀ।
ਜੀ, ਮਾਲਕ ਦੀ ਮਿਹਰ ਹੈ ਜੀ, ਬਸ ਸਾਡੇ ਹੱਥ 'ਚ ਕੁਛ ਨਹੀਂ ਹੈ, ਕਰਾਣੇ ਵਾਲਾ ਕਲਗੀ ਵਾਲਾ ਹੈ ਜੀ ਸਭ ਕੁਛ।
ਜੀ ਜੀ ਜੀ। ਜੀ। ਬਿਲਕੁਲ ਬਿਲਕੁਲ ਬਿਲਕੁਲ। ਤੇ ਉੱਪਰ ਹਰਾ ਧਨੀਆ ਗਾਰਨਿਸ਼ ਵਾਸਤੇ।
ਜੀ ਸਰ।
ਕਿਆ ਬਾਤ ਹੈ। ਤੇ ਸੇਮ ਸੇਮ ਭੁਜੀਆ।
ਹਾਂਜੀ, ਸੇਬ ਆ ਗਈ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਥੋੜੀ ਲੁੱਕ ਦੇ ਦਿੰਦੀ ਹੈ, ਥੋੜਾ ਕਰੰਚ ਦੇ ਦਿੰਦੀ ਹੈ ਜੀ।
ਜੀ ਜੀ। ਤੇ ਕਿੰਨੇ ਰੁਪਏ ਪਲੇਟ ਆ ਇਹ?
ਇਹ 60 ਰੁਪਏ ਦੀ ਪਲੇਟ ਹੈ ਸਰ, ਪੈਕਿੰਗ 70 ਦੀ ਹੈ।
ਓਕੇ। ਠੀਕ ਹੈ, ਠੀਕ ਹੈ, ਠੀਕ।